ਕੀਤੀ ਜਾ ਰਹੀ ਹੈ, ਉਹਦੀ ਤਿਆਰੀ ਵਜੋਂ ਕੀਤੀ ਜਾ ਰਹੀ ਹੈ। ਤੁਸੀਂ ਸਾਰੇ ਇਸ ਗੱਲ ਤੋਂ ਜਾਣੂ ਹੋ ਕਿ ਜਿਹੜਾ ਅੱਜ ਸਮਾਂ ਚੱਲ ਰਿਹਾ ਹੈ, ਜਿਹੜੇ ਬਰਸਾਤੀ ਡੱਡੂ ਪੰਜ ਸਾਲਾਂ ਬਾਅਦ ਸਾਡੀਆਂ ਸੱਥਾਂ ਦੇ ਵਿੱਚ ਝੂਠਾਂ ਦੇ ਟਰੱਕ ਲੈ ਕੇ ਆਉਂਦੇ ਐ, ਤੁਸੀਂ ਇਸ ਗੱਲ ਤੋਂ ਸਾਰੇ ਜਾਣੂ ਹੋ ਕਿ ਅੱਜ ਉਹਨਾਂ ਦੇ ਸਾਰੇ ਬੇਪਰਦ ਹੋਏ ਐ। ਅਸਲ ਦੇ ਵਿੱਚ ਆਪਾਂ ਲੰਬੇ ਸਮੇਂ ਤੋਂ ਕਹਿੰਦੇ ਆਏ ਆ ਕਿ ਵੋਟਾਂ ਨੇ ਨਹੀਂ ਲਾਉਣਾ ਪਾਰ, ਲੜਨਾ ਪੈਣਾ ਬੰਨ ਕਤਾਰ। ਇਸ ਕਰਕੇ ਦੋਸਤੋ, ਜਿਹੜੀਆਂ ਇਹ ਵੋਟਾਂ ਨੇ, ਚਾਹੇ ਉਹ ਪੰਚਾਇਤੀ ਹੋਣ, ਚਾਹੇ ਉਹ ਐਮਐਲਏ ਦੀਆਂ ਹੋਣ, ਚਾਹੇ ਉਹ ਐਮਪੀਆਂ ਦੀਆਂ ਹੋਣ, ਇਹ ਹਮੇਸ਼ਾ ਸਾਡੇ ਮੁੱਦੇ ਰੋਲਦੀਆਂ ਨੇ, ਇਹ ਹਮੇਸ਼ਾ ਸਾਡੇ ਪਰਿਵਾਰਾਂ 'ਚ ਪਾਟਕ ਪਾਉਂਦੀਆਂ ਨੇ, ਇਹ ਹਮੇਸ਼ਾ ਸਾਨੂੰ ਉਸ ਉਲਝੇਵੇਂ 'ਚ ਪਾਉਂਦੀਆਂ ਨੇ ਜਿਹੜੇ ਉਲਝੇਵੇਂ 'ਚ ਸਾਡਾ ਕੋਈ ਜਿਸ ਗੱਲ ਨਾਲ ਵਾਹ ਵਾਸਤਾ ਨਹੀਂ ਹੈ। ਅੱਗੇ ਆਪਾਂ ਗੱਲ ਕਰਦੇ ਹਾਂ ਕਿ ਅਸਲ ਦੇ ਵਿੱਚ ਇਹ ਸਾਰੇ ਇੱਕੋ ਥੈਲੀ ਦੇ ਚੱਟੇ ਬੱਟੇ ਐ। ਇਹ ਗੱਲ ਤੁਹਾਨੂੰ ਚਿੱਟੇ ਦਿਨ ਵਾਂਗੂ ਸਾਫ਼ ਹੋ ਗਈ ਕਿ ਇੱਕ ਦਿਨ 'ਚ ਤਿੰਨ ਤਿੰਨ ਪਾਰਟੀਆਂ ਬਦਲਦੇ ਐ। ਇਹਨਾਂ ਦਾ ਕੋਈ, ਆਪਾਂ ਪਹਿਲਾਂ ਬੋਲਦੇ ਰਹੇ ਹਾਂ ਵੀ ਇਹਨਾਂ ਦਾ ਕੋਈ ਧਰਮ ਨਹੀਂ, ਇਹਨਾਂ ਦੀ ਕੋਈ ਜਾਤ ਨਹੀਂ, ਇਹਨਾਂ ਦਾ ਇੱਕੋ ਧਰਮ ਹੈ ਕਿ ਲੋਕਾਂ ਨੂੰ ਕਿਵੇਂ ਲੁੱਟਣਾ ਹੈ, ਲੋਕਾਂ ਨੂੰ ਕਿਵੇਂ ਕੁੱਟਣਾ ਹੈ, ਲੋਕਾਂ ਦੇ ਉੱਤੇ ਉਹ ਨੀਤੀਆਂ ਕਿਵੇਂ ਲਾਗੂ ਕਰਨੀਆਂ ਨੇ ਜਿਹੜੀਆਂ ਨੀਤੀਆਂ ਨੇ ਸਾਡਾ ਕਚੁੰਬਰ ਕੱਢ ਰੱਖਿਆ ਹੈ। ਅਸਲ ਦੇ ਵਿੱਚ ਇਹ ਸਾਰੇ ਢਿੱਡੋਂ ਉਸ ਗੱਲ ਨਾਲ ਸਹਿਮਤ ਹੈ। ਇਸ ਕਰਕੇ ਤੁਹਾਨੂੰ ਕੋਈ ਬੁਲਾਰਾ, ਚਾਹੇ ਉਹ ਕਾਂਗਰਸ ਦਾ ਹੈ, ਚਾਹੇ ਉਹ ਆਪ ਵਾਲਿਆਂ ਦਾ ਹੈ, ਚਾਹੇ ਉਹ ਭਾਜਪਾ ਵਾਲਿਆਂ ਦਾ ਹੈ, ਚਾਹੇ ਉਹ ਅਕਾਲੀਆਂ ਦਾ ਹੈ, ਇਹ ਕਦੇ ਵੀ ਇਹਨਾਂ ਦੇ ਮੈਨੀਫੈਸਟੋ ਪੜ੍ਹ ਲਿਓ, ਇਹ ਕੋਈ ਨਹੀਂ ਕਹਿੰਦਾ ਕਿ ਡਬਲਯੂ ਟੀ ਓ ਤੋਂ ਬਾਹਰ ਆਵਾਂਗੇ। ਇਸ ਕਰਕੇ ਹੁਣ ਗੱਲ ਇੱਥੇ ਹੈ ਕਿ ਜਦੋਂ ਇਹ ਨੀਤੀਆਂ ਸਾਡੇ ਉੱਤੇ ਠੋਸਦੇ ਹੈ, ਉਦੋਂ ਗੱਲ ਕੀ ਕਰਦੇ ਹੈ? ਇਹ ਕਹਿੰਦੇ ਹੈ ਕਿ ਅਸੀਂ ਲੋਕਾਂ ਦਾ ਵਿਕਾਸ ਕਰ ਰਹੇ ਹਾਂ। ਮੋਦੀ ਕਹਿੰਦਾ ਹੈ ਵੀ ਅਸੀਂ ਅਜੇ ਟ੍ਰੇਲਰ ਲੈ ਕੇ ਆਏ ਹਾਂ, ਫਿਲਮ ਅਜੇ ਬਾਕੀ ਹੈ। ਇਹਦਾ ਮਤਲਬ ਸਾਫ਼ ਹੈ ਕਿ ਜੇ ਇਹਨਾਂ ਦਾ ਟ੍ਰੇਲਰ ਏ ਸਾਡੇ ਕੱਪੜੇ ਲਾਹਣ ਤੱਕ ਜਾ ਰਿਹਾ ਹੈ, ਫੇਰ ਜਦ ਫਿਲਮ ਆਊਗੀ, ਫੇਰ ਇਹਦਾ ਮਤਲਬ ਹੈ ਕਿ ਸਾਡੇ ਘਰ ਘਾਟ ਤਬਾਹ ਹੋ ਜਾਣਗੇ, ਸਾਡੇ ਬੱਚਿਆਂ ਦੇ ਰੁਜ਼ਗਾਰ ਖੁੱਸ ਜਾਣਗੇ, ਸਾਡੇ ਪਿੰਡਾਂ ਦੀ ਜਿਹੜੀ ਸਾਂਝ ਹੈ ਉਹ ਟੁੱਟ ਜੂਗੀ। ਇਸ ਕਰਕੇ ਅੱਜ ਸਾਡੇ ਲਈ ਸੋਚਣ ਦਾ ਮਾਮਲਾ ਹੈ ਕਿ ਜੇ ਅਸੀਂ ਬਿਜਲੀ ਤੇ ਲੜਦੇ ਹਾਂ ਤਾਂ ਅਸੀਂ ਕਰਦੇ ਕੀ ਹਾਂ? ਅਸੀਂ ਗ੍ਰਿਡਾਂ ਅੱਗੇ ਜਾ ਕੇ ਬਹਿ ਜਾਂਦੇ ਹਾਂ, ਅਸੀਂ ਕਹਿੰਦੇ ਸਾਨੂੰ ਬਿਜਲੀ ਦਿਓ, ਅਸੀਂ ਬਿਜਲੀ ਵਾਸਤੇ ਲੈਣ ਵਾਸਤੇ ਲੜਦੇ ਹਾਂ, ਪਰ ਅਸੀਂ ਇਸ ਗੱਲ ਵਾਸਤੇ ਨਹੀਂ ਲੜਦੇ ਕਿ ਬਿਜਲੀ ਦੀ ਜਿਹੜੀ ਨੀਤੀ ਹੈ, ਜਿਹੜੀ ਪਾਲਿਸੀ ਹੈ, ਜਿਹੜੀ ਇਹ ਤਿੰਨ ਵਾਰੀ ਬਦਲ ਕੇ ਹੁਣ ਵੀਹ ਸੌ ਵੀਹ ਲੈ ਆਏ, ਵੀ ਆਪਾਂ ਉਸ ਵਾਸਤੇ ਲੜੀਏ। ਜਦੋਂ ਅਸੀਂ ਕਣਕ ਦੇ ਭਾਅ ਦੀ ਗੱਲ ਕਰਦੇ ਹਾਂ, ਉਦੋਂ ਮੰਡੀ ਦੇ ਵਿੱਚ ਇੰਸਪੈਕਟਰ ਨੂੰ ਘੇਰ ਕੇ ਬਹਿ ਜਾਂਦੇ ਹਾਂ ਵੀ ਯਾਰ ਸਾਡੀ ਮੰਡੀ ਦੀ ਕਣਕ ਲਾਹ, ਪਰ ਅਸੀਂ ਉਸ ਗੱਲ ਵਾਸਤੇ ਨਹੀਂ ਲੜਦੇ ਕਿ ਸਾਨੂੰ ਜਿਹੜੀ ਐਮਐਸਪੀ ਵਾਸਤੇ ਲੜਾਈ ਲੜਦੇ ਹਾਂ, ਉਹ ਅਸਲ ਦੇ ਵਿੱਚ ਮੁੱਖ ਲੜਾਈ ਹੈ। ਜਦੋਂ ਅਸੀਂ ਇਸ ਗੱਲ ਪਿੱਛੇ ਲੜਦੇ ਹਾਂ ਵੀ ਸਾਨੂੰ ਜਿਹੜੀ ਅਸਲ ਦੇ ਵਿੱਚ ਸਾਡੇ ਨਾਲ ਜਿਹੜੀ ਮਹਿੰਗਾਈ ਹੈ ਉਹਨੂੰ ਨੱਥ ਪਾਈ ਜਾਵੇ। ਹੁਣ ਦੋਸਤੋ, ਸਾਡੇ ਨਾਲ ਸੋਚਣ ਦਾ ਮਾਮਲਾ ਇਹ ਹੈ ਕਿ ਜਿਹੜੀ ਬਿਜਲੀ ਹੈ ਉਹਦੀ ਲੋੜ ਸਾਨੂੰ ਇਕੱਲਿਆਂ ਨੂੰ ਨਹੀਂ ਹੈ, ਉਹਦੀ ਲੋੜ ਸਾਰੇ ਪੰਜਾਬ ਦੇ ਲੋਕਾਂ ਨੂੰ ਹੈ, ਚਾਹੇ ਉਹ ਮਜ਼ਦੂਰ ਹੈ, ਚਾਹੇ ਉਹ ਮੁਲਾਜ਼ਮ ਹੈ, ਚਾਹੇ ਉਹ ਉਹ ਕੋਈ ਝੂਪੜੀ ਝੋਪੜੀ ਵਾਲਾ ਹੈ, ਚਾਹੇ ਉਹ ਕੋਈ ਛੋਟੀ ਫੈਕਟਰੀ ਵਾਲਾ ਹੈ, ਚਾਹੇ ਉਹ ਕੋਈ ਛੋਟੀ ਦੁਕਾਨ ਵਾਲਾ ਹੈ। ਜੇ ਅਸਲ ਦੇ ਵਿੱਚ ਤੇਲ ਮਹਿੰਗਾ ਹੋ ਜਾਂਦਾ ਹੈ, ਉਰੇ ਗੈਸ ਮਹਿੰਗੀ ਹੋ ਜਾਂਦੀ ਹੈ, ਉਹ ਇਕੱਲੇ ਕਿਸਾਨਾਂ ਦੀ ਮਹਿੰਗੀ ਨਹੀਂ ਹੁੰਦੀ, ਉਹ ਮਜ਼ਦੂਰਾਂ ਦੀ ਵੀ ਮਹਿੰਗੀ ਹੁੰਦੀ ਹੈ, ਉਹ ਉਹ ਸਾਰੇ ਤਬਕਿਆਂ ਦੀ ਮਹਿੰਗੀ ਹੁੰਦੀ ਹੈ ਜਿਹੜੇ ਤਬਕਿਆਂ ਨੇ ਉਹਦੀ ਖਪਤ ਝੱਲਣੀ ਹੈ। ਇਹ ਸਾਰੀਆਂ ਜਿਹੜੀਆਂ ਚੀਜ਼ਾਂ ਨੇ ਇਹ ਮਹਿੰਗੀਆਂ ਹੋ ਕਿਉਂ ਰਹੀਆਂ ਨੇ? ਇਹ ਹੋ ਇਸ ਕਰਕੇ ਰਹੀਆਂ ਨੇ ਕਿ ਜਿਹੜੀ ਉੱਨੀ ਸੌ ਇਕਾਨਵੇਂ ਦੇ ਵਿੱਚ ਨੀਤੀ ਲੈ ਕੇ ਆਏ ਹੈ, ਉਹੀ ਨੀਤੀ ਸਾਨੂੰ ਖੰਗਲ ਕਰ ਰਹੀ ਹੈ, ਉਹੀ ਨੀਤੀ ਸਾਡੇ ਬੱਚੇ ਦਾ ਰੁਜ਼ਗਾਰ ਖੋਹ ਰਹੀ ਹੈ, ਉਹੀ ਨੀਤੀ ਸਾਡੀ ਬਿਜਲੀ ਨੂੰ ਸਾਡੀ ਪਹੁੰਚ ਤੋਂ ਦੂਰ ਲੈ ਕੇ ਜਾ ਰਹੀ ਹੈ, ਉਹੀ ਨੀਤੀ ਸਾਡੀਆਂ ਮੰਡੀਆਂ ਦੇ ਵਿੱਚ ਸਾਡੀ ਮੰਡੀ ਨੂੰ ਖਤਮ ਕਰਨ ਜਾ ਰਹੀ ਹੈ, ਉਹੀ ਨੀਤੀ ਦੇ ਜਿਹੜੇ ਦੁਕਾਨਦਾਰ ਹੈ ਉਹਨਾਂ ਨੂੰ ਝੰਮਣਾ, ਉਹੀ ਨੀਤੀ ਨੇ ਟਰੱਕ ਯੂਨੀਅਨ ਨੂੰ ਝੰਮਣਾ, ਉਹੀ ਨੀਤੀ ਨੇ ਮਜ਼ਦੂਰਾਂ ਨੂੰ ਝੰਮਣਾ। ਇਹਦਾ ਮਤਲਬ ਕੀ ਬਣ ਗਿਆ? ਇਹਦਾ ਮਤਲਬ ਇਹ ਹੈ ਕਿ ਜਦੋਂ ਸਾਰੇ ਅਸੀਂ ਉਸ ਮਰਜ਼ ਦੇ ਮਰੀਜ਼ ਹਾਂ, ਜਦੋਂ ਅਸੀਂ ਸਾਰੇ ਉਸ ਬਿਮਾਰੀ ਦੇ ਮਰੀਜ਼ ਹਾਂ, ਫਿਰ ਇਹਦਾ ਮਤਲਬ ਇਹ ਬਣਦਾ ਕਿ ਲੜਾਈ ਨੂੰ ਸਾਡੇ ਕਿੱਤੇ ਤੋਂ ਅੱਗੇ ਵਧਾਈਏ, ਅਸੀਂ ਜਿਹੜਾ ਸਾਡਾ ਘੇਰਾ ਹੈ ਉਹਨੂੰ ਚੌੜਾ ਕਰੀਏ। ਜਦੋਂ ਅਸੀਂ ਘੇਰਾ ਚੌੜਾ ਕਰਾਂਗੇ, ਅਸੀਂ ਮਜ਼ਦੂਰਾਂ ਨੂੰ, ਅਸੀਂ ਮੁਲਾਜ਼ਮਾਂ ਨੂੰ, ਅਸੀਂ ਇੱਥੇ ਜਿਹੜੇ ਪੰਜਾਬ ਦੀ ਧਰਤੀ ਦੇ ਉੱਤੇ ਥੋੜ੍ਹੇ ਥੋੜ੍ਹੇ ਲੋਕ ਲੜਦੇ ਐ, ਉਹਨਾਂ ਸਾਰਿਆਂ ਨੂੰ ਜੇ ਐਂ ਕਹਿ ਲਓ ਵੀ ਛੋਟੇ ਛੋਟੇ ਖਾਲਾਂ ਨੂੰ ਇਕੱਠੇ ਕਰਕੇ ਇੱਕ ਸਮੁੰਦਰ ਦਾ ਰੂਪ ਬਣਾਉਣਾ। ਇਹ ਸਮੁੰਦਰ ਦਾ ਰੂਪ ਬਣਾਏ ਬਿਨਾਂ ਜਿੱਡੀ ਵੱਡੀ ਲੜਾਈ ਹੈ, ਲੜਾਈ ਸਾਡੀ ਮੋਦੀ ਸਰਕਾਰ ਨਾਲ ਨਹੀਂ ਹੈ, ਲੜਾਈ ਸਾਡੀ ਵਰਲਡ ਬੈਂਕ ਨਾਲ ਹੈ, ਜਿੱਥੇ ਨੀਤੀਆਂ ਤਿਆਰ ਹੁੰਦੀਆਂ ਨੇ। ਇਸ ਕਰਕੇ ਮਿੱਤਰੋ, ਇਹ ਲੜਾਈ ਜਿਹੜੀ ਤੁਸੀਂ ਸਭ ਤੋਂ ਪਹਿਲਾਂ ਜੁੜਾ ਚੁੱਕੇ ਹੈ, ਤੁਹਾਨੂੰ ਸਾਰਿਆਂ ਨੂੰ ਸਮਝ ਲੈਣਾ ਚਾਹੀਦਾ ਵੀ ਜੇ ਕਿਤੇ ਟੀਚਰ ਲੜਦੇ ਐ, ਉਹਨਾਂ ਦਾ ਧਿਆਨ ਹੁੰਦਾ ਹੈ ਵੀ ਉਗਰਾਹਾਂ ਸਾਹਿਬ ਛੋਟਾ ਜਿਹਾ ਬਿਆਨ ਹੀ ਦੇ ਦੇਣ। ਜਦੋਂ ਉਰੇ ਨਰਸਾਂ ਲੜਦੀਆਂ ਨੇ, ਉਹ ਤੁਹਾਡੇ ਕੋਲ ਪਹੁੰਚ ਕਰਦੀਆਂ ਨੇ ਕਿ ਸਾਡੇ ਸਾਡਾ ਸਾਥ ਦਿੱਤਾ ਜਾਵੇ। ਕੋਈ ਵੀ ਤਬਕਾ ਪੰਜਾਬ ਦੀ ਧਰਤੀ 'ਤੇ ਲੜੇ, ਉਹ ਇਹ ਪਹੁੰਚ ਰੱਖਦਾ ਵੀ ਉਗਰਾਹਾਂ ਜਥੇਬੰਦੀ ਬਿਆਨ ਦੇ ਦੇ ਜਾਂ ਸਾਡੇ 'ਚ ਸ਼ਾਮਲ ਹੋ ਜੇ। ਇਹਦਾ ਮਤਲਬ ਕੀ ਹੈ? ਇਹਦਾ ਮਤਲਬ ਸਾਫ਼ ਹੈ ਕਿ ਉਹ ਸਾਰਿਆਂ ਨੂੰ ਇੱਕ ਚਿਣਗ ਜਾਗੀ ਹੈ, ਉਹ ਸਾਰਿਆਂ ਦੇ ਇੱਕ ਗੱਲ ਸਮਝ ਪਈ ਹੈ ਕਿ ਜਦੋਂ ਤੱਕ ਅਸੀਂ ਇਕੱਠੇ ਨਹੀਂ ਹੁੰਦੇ, ਉਦੋਂ ਤੱਕ ਜਿਹੜੀ ਲੜਾਈ ਹੈ ਅੱਗੇ ਤੋਰੀ ਨਹੀਂ ਜਾ ਸਕਦੀ। ਅਗਲੀ ਗੱਲ ਦੋਸਤੋ ਇਹ ਹੈ ਕਿ ਜਦੋਂ ਵੀ ਲੁਟੇਰਿਆਂ ਨੇ ਸਾਡੀ ਧਰਤੀ ਉੱਤੇ ਪੈਰ ਪਾਇਆ, ਚਾਹੇ ਉੱਨੀ ਸੌ ਇੱਕ ਦੀ ਗੱਲ ਕਰ ਲਓ, ਚਾਹੇ ਉੱਨੀ ਸੌ ਇਕਾਨਵੇਂ ਦੇ ਹੁਣ ਆਈ ਵਕਤ ਦੀ ਗੱਲ ਕਰ ਲਓ, ਅੰਗਰੇਜ਼ਾਂ ਨੇ ਵੀ ਜਦੋਂ ਉਸੇ ਉਰੇ ਪੈਰ ਰੱਖਿਆ, ਉਹਨਾਂ ਨੇ ਵੀ ਲੋਕਾਂ ਨੂੰ ਕਿਹਾ ਕਿ ਅਸੀਂ ਤੁਹਾਡਾ ਵਿਕਾਸ ਕਰ ਰਹੇ ਹਾਂ। ਉਹਨਾਂ ਨੇ ਵੀ ਲੋਕਾਂ ਨੂੰ ਕਿਹਾ ਕਿ ਤੁਹਾਡੇ ਵਾਸਤੇ ਆਹ ਲਾਈਨਾਂ ਕੱਢਤੀਆਂ, ਆਹ ਨਹਿਰਾਂ ਕੱਢਤੀਆਂ, ਆਹ ਤੁਹਾਨੂੰ ਵੱਡੀਆਂ ਵੱਡੀਆਂ ਬਸਤੀਆਂ ਜਿਹੜੀਆਂ ਉਪਜਾਊ ਬਣਾ ਕੇ ਦੇਤੀਆਂ। ਉਦੋਂ ਉਹ ਵੀ ਇਹ ਗੱਲ ਕਹਿ ਕਿਹਾ ਕਿ ਅਸੀਂ ਤੁਹਾਡਾ ਵਿਕਾਸ ਕਰ ਰਹੇ ਹਾਂ। ਅੱਜ ਦੇ ਹਾਕਮ ਵੀ ਇਹ ਕਹਿੰਦੇ ਹੈ ਕਿ ਅਸੀਂ ਤੁਹਾਡਾ ਵਿਕਾਸ ਕਰ ਰਹੇ ਹਾਂ, ਪਰ ਆਪਾਂ ਨੂੰ ਇਹ ਸਮਝਣਾ ਪਊਗਾ ਵੀ ਵਿਕਾਸ ਬਲਾ ਕਿਹੜੀ ਹੈ, ਵਿਕਾਸ ਕਿਹਾ ਕਿਹਨੂੰ ਜਾਂਦਾ ਹੈ, ਵਿਕਾਸ ਅਸਲ ਦੇ ਵਿੱਚ ਹੁੰਦਾ ਕੀ ਹੈ। ਜੇ ਆਪਾਂ ਵਿਕਾਸ ਦੀ ਗੱਲ ਕਰੀਏ, ਇਹ ਮੋਦੀ ਕਹਿੰਦਾ ਸੀ ਕਿ ਮੈਂ ਆਮਦਨ ਦੁੱਗਣੀ ਕਰ ਦੂੰਗਾ, ਤੁਹਾਡੇ ਖਾਤਿਆਂ ਦੇ ਵਿੱਚ ਪੰਦਰਾਂ ਪੰਦਰਾਂ ਲੱਖ ਰੁਪਏ ਪਾ ਦੂੰਗਾ। ਇਸ ਕਰਕੇ ਦੋਸਤੋ, ਜਦੋਂ ਵਿਕਾਸ ਦੀ ਗੱਲ ਕਰਦੇ ਹੈ, ਜਦੋਂ ਕਿਸਾਨ ਦੇ ਵਿਕਾਸ ਦੀ ਗੱਲ ਕਰ ਆਪਾਂ ਕਰੀਏ, ਤਾਂ ਜਿਹੜਾ ਵਿਕਾਸ ਦਾ ਸੰਕਲਪ ਹੈ ਉਹ ਇਹ ਹੈ ਕਿ ਅਸੀਂ ਖੇਤੀ ਕਿੱਤਾ ਕਰਦੇ ਹਾਂ, ਸਾਡੇ ਖੇਤੀ ਕਿੱਤੇ ਦੇ ਵਿੱਚ ਵੱਧ ਆਮਦਨ ਕਿਵੇਂ ਹੋਵੇ, ਅਸੀਂ ਸੌਖੇ ਕਿਵੇਂ ਹੋਈਏ, ਸਾਡੀ ਫਸਲਾਂ ਦੇ ਭਾਅ ਵਧੀਆ ਕਿਵੇਂ ਮਿਲਣ, ਜਿਹੜੀ ਅਸੀਂ ਆਹ ਚੀਜ਼ਾਂ ਖੇਤਾਂ 'ਚ ਖਰਚਦੇ ਹਾਂ ਉਹ ਸਸਤੀਆਂ ਕਿਵੇਂ ਮਿਲਣ। ਜੇ ਅਸੀਂ ਮਜ਼ਦੂਰ ਦੀ ਗੱਲ ਕਰਦੇ ਹਾਂ ਵੀ ਮਜ਼ਦੂਰ ਆਪਦੀ ਜ਼ਿੰਦਗੀ ਸੌਖੀ ਕਿਵੇਂ ਕੱਟੇ, ਉਹਦੀ ਪਿੰਡ ਦੇ ਵਿੱਚ ਜ਼ਿੰਦਗੀ ਸੌਖੀ ਲੰਘੇ ਕਿਵੇਂ। ਜੇ ਅਸੀਂ ਛੋਟੇ ਦੁਕਾਨਦਾਰ ਦੀ ਗੱਲ ਕਰਦੇ ਹਾਂ, ਅਸੀਂ ਸਮਝਦੇ ਹਾਂ ਕਿ ਵੱਡੇ ਫਾਰਮ ਸਾਡੀ ਸਾਰੀ ਕਿਸਾਨੀ ਨੂੰ ਖਾਣ ਦੇ ਲਈ ਮਗਰਮੱਛ ਵਾਂਗੂ ਮੂੰਹ ਟੱਡੀ ਖੜ੍ਹਾ ਹੈ। ਜੇ ਅਸੀਂ ਛੋਟੇ ਦੁਕਾਨਦਾਰਾਂ ਦੀ ਗੱਲ ਕਰੀਏ, ਜਿਹੜੇ ਮੌਲ ਵੱਡੇ ਵੱਡੇ ਖੁੱਲ੍ਹੇ ਹੈ, ਇਹ ਉਹਨਾਂ ਦੀ ਸਫਲ ਲਪੇਟਣ ਵਾਸਤੇ ਹੈ। ਜਦੋਂ ਸਾਡਾ ਕਿੱਤਾ ਚੌਪਟ ਹੁੰਦਾ ਹੈ, ਜਦੋਂ ਅਸੀਂ ਇਹ ਸਮਝਦੇ ਹਾਂ ਕਿ ਸਰਕਾਰ ਨੇ, ਜਦੋਂ ਅਸੀਂ ਦਿੱਲੀ ਦੇ ਵਿੱਚ ਤੇਰਾਂ ਮਹੀਨੇ ਇੱਕ ਵੱਡੀ ਲੜਾਈ ਲੜੀ, ਤੇਰਾਂ ਮਹੀਨੇ ਸਕੂਲ ਚੱਲੇ, ਪੰਜਾਬ ਦੇ ਵਿੱਚ ਚੱਲੇ, ਤੁਹਾਡੇ ਲੋਕਾਂ ਨੂੰ ਚੇਤਨਾ ਆਈ, ਤੁਹਾਨੂੰ ਇਹ ਗੱਲ ਸਮਝ ਲੱਗੀ ਕਿ ਸਾਡਾ ਦੁਸ਼ਮਣ ਹੈ ਕੌਣ। ਜਦੋਂ ਤੁਹਾਨੂੰ ਇਹ ਗੱਲ ਦੀ ਪਰਖ ਆਈ ਤਾਂ ਤੁਸੀਂ ਪੰਜਾਬ ਦੇ ਵਿੱਚ ਆ ਕੇ ਇੱਕ ਬਦਲ ਲੈ ਕੇ ਆਏ ਆਉਣ ਦੀ ਸੋਚੀ, ਕਿਉਂਕਿ ਤੁਹਾਨੂੰ ਲੱਗਦਾ ਕਿ ਇੱਕ ਪਾਸੇ ਖੂਹ ਹੈ, ਇੱਕ ਪਾਸੇ ਖੱਤ ਹੈ। ਤੁਹਾਨੂੰ ਐਂ ਲੱਗਦਾ ਵੀ ਯਾਰ ਇਹਦੋਂ ਉੱਤਰ ਜਾਈਏ, ਇਹ ਪਾਸੇ ਆ ਜਾਈਏ। ਜਿਵੇਂ ਕਹਿੰਦੇ ਹੈ ਵੀ ਉੱਤਰ ਕਾਟੋ ਮੈਂ ਚੜ੍ਹਾਂ, ਉਹ ਜਿਹੜੀ ਬਾਰੀ ਹੈ ਉਹ ਤੁਸੀਂ ਉਹਨੂੰ ਦੇਖਦੇ ਹੋ। ਪਰ ਮਿੱਤਰੋ, ਇਸ ਗੱਲ ਨੇ ਤੁਹਾਡਾ ਪਾਰ ਉਤਾਰਾ ਨਹੀਂ ਹੋਣਾ। ਇਤਿਹਾਸ ਇਸ ਗੱਲ ਦਾ ਗਵਾਹ ਹੈ। ਸੋ ਤੁਸੀਂ ਇਤਿਹਾਸ ਵਾਲੀ ਗੱਲ ਨੂੰ ਪਾਸੇ ਛੱਡ ਲਓ ਜਾਂ ਉਹਨੂੰ ਵਿਚਾਰ ਲਓ ਕਿ ਇੱਥੋਂ ਅੰਗਰੇਜ਼ ਗਏ ਹੈ, ਕੀ ਉਹ ਵੋਟਾਂ ਨਾਲ ਗਏ ਹੈ?
ਜਦੋਂ ਲੋਕਾਂ ਨੇ ਉਹਨਾਂ ਨੂੰ ਭੇਜਿਆ, ਉਹ ਉਦੋਂ ਗਏ ਹੈ ਜਦੋਂ ਫੌਜ 'ਚ ਬਗਾਵਤ ਹੋਈ ਹੈ, ਜਦੋਂ ਉਹਨਾਂ ਨੂੰ ਇਹ ਕਹਿਣਾ ਪਿਆ ਕਿ ਹਿੰਦੁਸਤਾਨ ਦੀ ਧਰਤੀ ਇੱਕ ਜੇ ਇੱਕ ਜਿਹੜਾ ਦਰਿਆ ਹੈ ਉਹ ਸਾਰੇ 'ਚ ਅੱਗ ਬਲ ਰਹੀ ਹੈ ਤੇ ਉਹਦੇ ਵਿੱਚ ਕਿਸ਼ਤੀ ਜਾ ਰਹੀ ਹੈ ਜਿਹਦੇ 'ਚ ਅੰਗਰੇਜ਼ ਸਵਾਰ ਹੈ। ਉਹਨਾਂ ਨੇ ਉੱਥੇ ਦੇ ਹਾਕਮਾਂ ਨੂੰ ਇੱਕ ਚਿੱਠੀ 'ਚ ਲਿਖ ਕੇ ਭੇਜਿਆ ਕਿ ਜੇ ਜਹਾਜ਼ ਬਚਾਉਣਾ ਹੈ ਤਾਂ ਇਹਦਾ ਹੱਲ ਸੋਚਣਾ ਪਊਗਾ। ਉਹ ਹੱਲ ਲੋਕਾਂ ਦੀਆਂ ਵੱਡੀਆਂ ਵੱਡੀਆਂ ਲੜਾਈਆਂ ਨੇ, ਇੱਥੋਂ ਤੱਕ ਕਿ ਜਦੋਂ ਜਲਿਆਂਵਾਲੇ ਬਾਗ ਦੀ ਲੜਾਈ ਲੜੀ ਹੈ, ਉੱਥੇ ਵੀ ਲੋਕਾਂ ਨੂੰ ਵੰਡਣ ਖਾਤਰ, ਜਿਵੇਂ ਅੱਜ ਕਦੇ ਧਰਮ ਦੀ ਗੱਲ ਕਰਦੇ ਹੈ, ਕਦੇ ਜਾਤ ਦੀ ਗੱਲ ਕਰਦੇ ਹੈ, ਕਦੇ ਇਲਾਕੇ ਦੀ ਗੱਲ ਕਰਦੇ ਹੈ, ਕਦੇ ਐਂ ਕਹਿੰਦੇ ਹੈ ਤੁਸੀਂ ਆਸਟ੍ਰੇਲੀਆ ਦਾ ਝੰਡੇ ਘਰੇ ਦਸ ਲਾ ਲਓ, ਤੁਸੀਂ ਕੈਨੇਡਾ ਦੇ ਝੰਡੇ ਗੱਡੀ ਦੇ ਟੰਗ ਲਓ, ਤੁਸੀਂ ਪਾਕਿਸਤਾਨ ਦੀ ਲੀਰ ਵੀ ਟੰਗ ਲਓ ਨਾ, ਉਹਦੀ ਕਹਿਣਗੇ ਇਹ ਪਾਕਿਸਤਾਨ ਦਾ ਖੁਫੀਆ ਹੈ। ਇਹਦਾ ਮਤਲਬ ਕੀ ਹੈ? ਇਹਦਾ ਮਤਲਬ ਹੈ ਕਿ ਜਦੋਂ ਜਦੋਂ ਵੀ ਨੀਤੀਆਂ ਲਾਗੂ ਕਰਦੇ ਹੈ, ਜਦੋਂ ਪਹਿਲਾਂ ਨੀਤੀਆਂ ਲਾਗੂ ਕੀਤੀਆਂ ਨੇ, ਮੈਂ ਤੁਹਾਡਾ ਧਿਆਨ ਉੱਨੀ ਸੌ ਦੇ ਏੜ ਗੇੜ ਲੈ ਕੇ ਜਾਊਂਗਾ, ਜਦੋਂ ਇਸ ਧਰਤੀ ਉੱਤੇ ਉਹਨਾਂ ਨੇ ਨੀਤੀਆਂ ਲਾਗੂ ਕਰੀਆਂ। ਉਹਨਾਂ ਨੇ ਨੀਤੀਆਂ ਲਾਗੂ ਕਰਨ ਤੋਂ ਪਹਿਲਾਂ ਸਾਰੇ ਗੁਰੂ ਘਰਾਂ ਦੇ ਵਿੱਚ ਜਿਹੜੇ ਆਪਦੇ ਆਪਦੇ ਚੁਣੇ ਹੋਏ ਨੁਮਾਇੰਦੇ ਸੀ, ਉਹ ਸਾਰੇ ਰੂਪ ਸਿੰਘ ਵਰਗੇ ਉਹਨਾਂ ਦੇ ਵਿੱਚ ਲਾਏ ਤੇ ਉੱਥੋਂ ਉਹਨਾਂ ਘਰਾਂ ਦੇ ਵਿੱਚੋਂ ਹੁਕਮਨਾਮੇ ਲਾਗੂ ਕਰਾਏ। ਅੱਜ ਫੇਰ, ਚਾਹੇ ਮੈਂ ਕਿਸੇ ਧਰਮ ਦਾ ਵਿਰੋਧੀ ਨਹੀਂ ਹਾਂ, ਅੱਜ ਜਦ ਫੇਰ ਨੀਤੀ ਲਾਗੂ ਕਰਨੀ ਹੈ, ਅੱਜ ਫੇਰ ਧਾਰਮਿਕ ਪੱਤਾ ਉਹਨਾਂ ਨੇ ਲਿਆ ਹੋਇਆ ਹੈ। ਉਸ ਧਰਮ ਪੱਤੇ ਦੇ ਤਹਿਤ ਕਿ ਲੋਕਾਂ ਨੂੰ ਇਸ ਪਾਸੇ ਉਹਨਾਂ ਦਾ ਧਿਆਨ ਪਾਸੇ ਕਰ ਲਈਏ ਤੇ ਦੂਜੇ ਪਾਸੇ ਨੀਤੀ ਲਾਗੂ ਕਰ ਦਈਏ। ਇਹਦਾ ਮਤਲਬ ਇਹ ਹੈ ਕਿ ਜਦੋਂ ਅਸੀਂ ਕਿਸੇ ਵੀ ਗੱਲ ਤੇ ਲੜਦੇ ਹਾਂ, ਚਾਹੇ ਅਸੀਂ ਮਹਿੰਗਾਈ ਤੇ ਲੜਦੇ ਹਾਂ, ਚਾਹੇ ਅਸੀਂ ਬਿਜਲੀ ਤੇ ਲੜਦੇ ਹਾਂ, ਚਾਹੇ ਅਸੀਂ ਪੀਣ ਵਾਲੇ ਪਾਣੀ ਤੇ ਲੜਦੇ ਹਾਂ, ਚਾਹੇ ਅਸੀਂ ਮੰਡੀ ਖਾਤਰ ਲੜਦੇ ਹਾਂ, ਇਹ ਲੜਾਈ ਮਿੱਤਰੋ ਆਪਣੀ ਇਕੱਲਿਆਂ ਦੀ ਨਹੀਂ ਹੈ। ਜੇ ਤੁਸੀਂ ਮੰਡੀ ਦੀ ਗੱਲ ਕਰ ਲਓ, ਆਪਣੀ ਮੰਡੀ ਦੇ ਵਿੱਚ ਜਦੋਂ ਸਾਡੀ ਜਿੰਸ ਆਉਂਦੀ ਹੈ ਤਾਂ ਉਹਨੂੰ ਸਾਫ਼ ਕਰਨ ਦੇ ਲਈ ਮਜ਼ਦੂਰ ਆਉਂਦਾ, ਉਹਨੂੰ ਤੋਲਣ ਦੇ ਲਈ ਮਜ਼ਦੂਰ ਆਉਂਦਾ, ਜਦੋਂ ਗੱਡੀ ਦੇ ਵਿੱਚ ਲੱਦਦੇ ਹੈ ਉਦੋਂ ਮਜ਼ਦੂਰ ਆਉਂਦਾ। ਫਿਰ ਉਹ ਅੱਗੇ ਵਾਰੀ ਚੱਲ ਪੈਂਦੀ ਹੈ ਟਰੱਕ ਯੂਨੀਅਨ ਦੀ, ਉੱਥੇ ਟਰੱਕ ਵਾਲੇ ਆਉਂਦੇ ਹੈ। ਜੇ ਟਰੱਕ ਯੂਨੀਅਨ ਹੈ ਤਾਂ ਪੈਂਚਰ ਲਾਉਣ ਵਾਲੀਆਂ ਦੁਕਾਨਾਂ ਨੇ। ਇਸ ਕਰਕੇ ਇਹ ਲੜੀ ਜੁੜਦੀ ਜੁੜਦੀ ਸਾਰੇ ਲੋਕਾਂ ਨਾਲ ਜੁੜ ਜਾਂਦੀ ਹੈ। ਇਹਦਾ ਮਤਲਬ ਸਾਫ਼ ਹੈ ਕਿ ਇਹ ਲੜਾਈ ਸਾਡੀ ਸਾਰੇ ਲੋਕਾਂ ਦੀ ਲੜਾਈ ਹੈ। ਜਦੋਂ ਇਹ ਲੋਕਾਂ ਦੀ ਲੜਾਈ ਹੈ, ਫਿਰ ਆਪਾਂ ਕਿਸਾਨ ਜਥੇਬੰਦੀ ਵਾਲੇ ਭਲਾ ਐਡਾ ਤਰੱਦਦ ਕਿਉਂ ਕਰ ਰਹੇ ਹਾਂ, ਐ ਆਪਾਂ ਇੰਨੀ ਕੋਸ਼ਿਸ਼ ਕਿਉਂ ਕਰ ਰਹੇ ਹਾਂ?
ਇਹ ਆਪਾਂ ਕੋਸ਼ਿਸ਼ ਇਸ ਕਰਕੇ ਕਰ ਰਹੇ ਹਾਂ, ਜੇ ਆਪਾਂ ਆਧਾਰ ਦੇ ਤੌਰ ਤੇ ਸਮਝਣਾ ਹੋਵੇ ਕਿ ਜੇ ਸਾਡੇ ਪਿੰਡ ਦੇ ਵਿੱਚੋਂ ਕੋਈ ਵੀ ਟੀਮ ਬਣਾਉਣੀ ਹੈ, ਚਾਹੇ ਉਹ ਕਬੱਡੀ ਦੀ ਹੈ, ਚਾਹੇ ਉਹ ਹਾਕੀ ਦੀ ਹੈ, ਚਾਹੇ ਉਹ ਫੁੱਟਬਾਲ ਦੀ ਹੈ। ਮੰਨ ਲਓ ਸਾਡੇ ਪਿੰਡ ਦੇ ਵਿੱਚ ਦੋ ਮੁੰਡੇ ਹੈਗੇ ਜਿਹੜੇ ਵਧੀਆ ਖੇਡਦੇ ਹੈ, ਪਰ ਦੋ ਨਾਲ ਤਾਂ ਟੀਮ ਨਹੀਂ ਬਣਦੀ। ਜੇ ਟੀਮ ਬਣਾਉਣੀ ਹੈ ਤਾਂ ਦਸ ਗਿਆਰਾਂ ਬੰਦਿਆਂ ਦੀ ਲੋੜ ਪਊਗੀ। ਫਿਰ ਉਹ ਦਸ ਬੰਦੇ ਤਿਆਰ ਕਿਹਨੇ ਕਰਨੇ ਨੇ? ਉਹ ਦਸ ਬੰਦਿਆਂ ਦਾ ਜੁੰਮਾ ਉਹ ਜਿਹੜੇ ਦੋ ਇਹ ਆਸ ਕਰਦੇ ਹੈ ਕਿ ਸਾਡੇ ਪਿੰਡ ਦਾ ਨਾਂ ਸਾਰੇ ਜਾਵੇ, ਜਿਹੜੇ ਆਸ ਕਰਦੇ ਹੈ ਵੀ ਸਾਡਾ ਪਿੰਡ ਸਾਰਿਆਂ 'ਚ ਰੋਸ਼ਨ ਹੋਵੇ ਤੇ ਅਸੀਂ ਇਹੋ ਜਿਹੇ ਮੁੰਡੇ ਪੈਦਾ ਕਰੀਏ। ਜੇ ਭਲਾ ਆਪਾਂ ਇਹ ਮੰਨਦੇ ਹਾਂ ਵੀ ਸਾਡੀ ਲੜਾਈ ਦਾ ਸਾਡੇ ਸਾਡਾ ਜਿਹੜਾ ਟੱਕਰ ਹੈ ਉਹ ਵਰਲਡ ਬੈਂਕ ਨਾਲ ਹੈ, ਜਾਂ ਸਾਡੀ ਟੱਕਰ ਵਰਲਡ ਬੈਂਕ ਨਾਲ ਹੈ, ਫਿਰ ਸਾਨੂੰ ਇਹ ਮੰਨ ਕੇ ਚੱਲਣਾ ਚਾਹੀਦਾ ਕਿ ਜਿੱਡੀ ਸਾਡੀ ਗਿਣਤੀ ਹੈ, ਇਸ ਗਿਣਤੀ ਨਾਲ ਮਿੱਤਰੋ ਇਹ ਟੱਕਰ ਪੁੱਗਣੀ ਨਹੀਂ। ਇਹ ਗਿਣਤੀ ਜਿਹੜੀ ਅੱਜ ਸਾਡੀ ਗਿਣਤੀ ਹੈ, ਜੇ ਪੰਜਾਬ ਦੀ ਗਿਣਤੀ ਆਪਾਂ ਲਾ ਲਈਏ ਤਕਰੀਬਨ ਸਾਢੇ ਤਿੰਨ ਕਰੋੜ ਆਬਾਦੀ ਹੈ ਤੇ ਅਸੀਂ ਵੱਡੇ ਤੋਂ ਵੱਡੇ ਇਕੱਠ ਕਰਦੇ ਹਾਂ, ਪੰਜਾਹ ਹਜ਼ਾਰ ਦਾ ਸੱਠ ਹਜ਼ਾਰ ਦਾ ਕਰ ਲੈਂਦੇ ਹਾਂ। ਜੇ ਲੜਨਾ ਇਹ ਬੰਦਿਆਂ ਦੀ ਗਿਣਤੀ ਕਰ ਲਈਏ ਤਾਂ ਪੰਜ ਹਜ਼ਾਰ ਹੈ, ਜੇ ਆਗੂਆਂ ਦੀ ਗਿਣਤੀ ਕਰ ਲਈਏ ਤਾਂ ਮੰਨ ਲਓ ਦੋ ਹਜ਼ਾਰ ਤਿੰਨ ਹਜ਼ਾਰ ਹੋਊਗੀ। ਤੁਸੀਂ ਐਂ ਦੱਸੋ ਵੀ ਆਪਾਂ ਪੰਜਾਬ ਦੇ ਲੜਨ ਆਏ ਲੋਕ ਜਿਹੜੇ ਐਂ ਕਹਿੰਦੇ ਆ ਵੀ ਪੰਜਾਬ ਦੀ ਸਰਕਾਰ ਦੇ ਬਰਾਬਰ ਸਾਡੀ ਸਰਕਾਰ ਚੱਲਦੀ ਹੈ, ਤੁਹਾਡੀ ਗਿਣਤੀ ਕਿੰਨੀ ਕੁ ਹੈ? ਇਸ ਕਰਕੇ ਮਿੱਤਰੋ ਜਿੱਡੀ ਵੱਡੀ ਲੜਾਈ ਹੈ, ਜਿਹੜੀ ਥਾਂ ਦੇ ਉੱਤੇ ਇਸ ਲੜਾਈ ਨੇ ਜਾਣਾ ਹੈ, ਇਸ ਗੱਲ ਨਾਲ ਇਹ ਗੱਲ ਦੀ ਪੂਰਤੀ ਨਹੀਂ ਹੋਣੀ। ਅਗਲੀ ਗੱਲ ਮੈਂ ਤੁਹਾਨੂੰ ਤੁਹਾਡੇ ਨਿਗਾਹ 'ਚ ਲਿਆਉਣੀ ਚਾਹੁੰਦਾ ਕਿ ਤੁ ਤੁਹਾਨੂੰ ਬਹੁਤ ਸਾਰੇ ਲੋਕ ਸਵਾਲ ਕਰਦੇ ਹੈ ਵੀ ਬਾਈ ਜੇ ਤੁਸੀਂ ਵੋਟਾਂ 'ਚ ਨਾ ਖੜ੍ਹੇ ਹੋਏ, ਉਹ ਫਲਾਣੇ ਜਿੱਤ ਜਾਣਗੇ, ਫੇਰ ਤੁਸੀਂ ਕੀ ਕਰੋਗੇ? ਉਹਨਾਂ ਨੂੰ ਸਾਫ਼ ਜਵਾਬ ਦਿਓ ਕਿ ਜਦੋਂ ਦੇਸ਼ ਆਜ਼ਾਦ ਹੋਇਆ ਉਦੋਂ ਵੀ ਲੋਕਾਂ ਨੇ ਲੜ ਕੇ ਕਰਾਇਆ, ਜਦੋਂ ਕਰਜ਼ੇ ਦੀ ਲੜਾਈ ਲੜੇ ਆ ਉਦੋਂ ਵੀ ਤੁਸੀਂ ਲੜ ਕੇ ਕਰਾਇਆ, ਜੇ ਕੁਰਕੀ ਰੋਕੀ ਹੈ ਉਹ ਵੀ ਤੁਸੀਂ ਲੜ ਕੇ ਕਰਾਇਆ। ਆਹ ਸਭ ਤੋਂ ਵੱਡੀ ਲੜਾਈ ਜਿਹੜੇ ਸਾਡੀ ਜ਼ਮੀਨਾਂ ਖੋਹਣ ਚਾਹੁੰਦੇ ਸੀ, ਜਿਹੜੇ ਨਾਅਰਾ ਲੈ ਕੇ ਆਏ ਸੀ ਕਿ ਰਸੋਈ ਤੋਂ ਲੈ ਕੇ ਫਾਰਮ ਤੱਕ ਵੀ ਉਹ ਸਾਰਾ ਪ੍ਰਬੰਧ ਅਸੀਂ ਕਰਨਾ ਤੇ ਉਹ ਤਿੰਨੇ ਕਾਨੂੰਨਾਂ ਦੇ ਵਿੱਚ ਸੀ। ਪਰ ਜਦੋਂ ਕਾਨੂੰਨ ਵਾਪਸ ਕਰ ਲਏ, ਆਪਾਂ ਰੋਜ਼ ਬੋਲਦੇ ਹਾਂ ਕਿ ਨਾ ਨੀਤ ਬਦਲੀ ਹੈ ਨਾ ਨੀਤੀ ਬਦਲੀ ਹੈ। ਇਸ ਕਰਕੇ ਮਿੱਤਰੋ ਇਹ ਤੁਹਾਨੂੰ ਸਾਫ਼ ਹੋ ਗਈ ਉਹ ਗੱਲ ਆ ਜਿਹੜਾ ਆਪਾਂ ਬਦਲ ਲੈ ਕੇ ਆਏ ਹਾਂ, ਇਹ ਗੱਲਾਂ ਕਿਹਦੀਆਂ ਲਾਗੂ ਕਰ ਰਹੇ ਹੈ? ਪਹਿਲਾਂ ਪਿੰਡਾਂ ਦੇ ਵਿੱਚ ਜਿਹੜੀ ਲਾਲ ਲਕੀਰ ਦੇ ਅੰਦਰ ਮਕਾਨ ਹੈ ਉਹਨਾਂ ਦੀ ਮਿੱਟੀ ਕਰਾਈ, ਉਹ ਕਿਹਨੇ ਕਰਾਈ? ਭਗਵੰਤ ਮਾਨ ਨੇ ਕਰਾਈ। ਕਰਾਈ ਕਿਹਦੇ ਕਹਿਣ ਤੇ? ਸੈਂਟਰ ਦੇ ਕਹਿਣ ਤੇ। ਆ ਜਿਹੜੇ ਪਿੱਛੇ ਆਪਾਂ ਸੈਲੋਆਂ ਪਿੱਛੇ ਲੜ ਕੇ ਆਏ ਆ, ਜਦੋਂ ਸੈਲਾਂ ਪਿੱਛੇ ਜਾ ਕੇ ਘੇਰਿਆ ਉਦੋਂ ਇਹ ਕਹਿੰਦੇ ਆ ਸਾਨੂੰ ਪਤਾ ਹੀ ਨਹੀਂ ਲੱਗਿਆ। ਇਸ ਕਰਕੇ ਇੱਕ ਗੱਲ ਸਾਨੂੰ ਸਾਰਿਆਂ ਨੂੰ ਸਾਫ਼ ਰੱਖਣੀ ਚਾਹੀਦੀ ਹੈ ਕਿ ਜਦੋਂ ਵੀ ਕੋਈ ਵਰਲਡ ਬੈਂਕ ਦਾ ਕੋਈ ਵੀ ਫਰਮਾਨ ਆਉਂਦਾ ਹੈ, ਕਦੇ ਵੀ ਪਾਰਲੀਮੈਂਟ ਦੇ ਵਿੱਚ ਬਹੁਗਿਣਤੀ ਨਾਲ ਪਾਸ ਨਹੀਂ ਕੀਤਾ ਗਿਆ। ਇਹ ਰਿਕਾਰਡ ਹੈ। ਇੱਥੋਂ ਤੱਕ ਹੈ ਕਿ ਜਿਹੜੀ ਇਹਨਾਂ ਦੀ ਪੱਕੀ ਸਰਕਾਰ ਹੈ, ਜਿਹਨੂੰ ਡੀਸੀ ਹੈ, ਸੈਕਟਰੀ ਹੈ, ਜਿਹੜੇ ਚੰਡੀਗੜ੍ਹ ਬੈਠੇ ਹੈ, ਉਹ ਸਿੱਧਾ ਰਾਬਤਾ ਵਰਲਡ ਬੈਂਕ ਨਾਲ ਕਰ ਲੈਂਦੇ ਹੈ। ਇਸ ਕਰਕੇ ਮਿੱਤਰੋ, ਜਿਹੜੀ ਲੜਾਈ ਹੈ ਇਹ ਜਿਹੜੀ ਜਿੰਨੇ ਕਿ ਆਪਣੀ ਗਿਣਤੀ ਆਉਂਦੀ ਹੈ, ਇਸ ਗਿਣਤੀ ਨਾਲ ਇਹ ਲੜਾਈ ਲੜੀ ਨਹੀਂ ਜਾਣੀ। ਇਹ ਲੜਾਈ ਜਦੋਂ ਅਸੀਂ ਕਿਸਾਨ ਲੜਾਂਗੇ, ਉਦੋਂ ਪਹਿਲਾਂ ਵੀ ਲੈ ਕੇ ਆਏ ਸੀ, ਜਦੋਂ ਆਪਾਂ ਦਿੱਲੀ ਦਾ ਮੋਰਚਾ ਲੜਿਆ, ਉਦੋਂ ਸਾਡੇ ਭਰਾਵਾਂ ਨੂੰ ਜਿਹੜੇ ਅਨਭੁੱਲ ਹੈ ਉਹਨਾਂ ਨੂੰ ਕਹਿੰਦੇ ਰਹੇ ਹੈ ਕਿ ਇਹਨਾਂ ਦੀ ਜ਼ਮੀਨ ਖੋਹ ਕੇ ਸੋਨੂੰ ਦੇਵਾਂਗੇ। ਹੁਣ ਵੀ ਇਹ ਨਾਅਰਾ ਦਿੰਦੇ ਹੈ, ਪਰ ਮਜ਼ਦੂਰ ਭਾਈਆਂ ਨੂੰ ਵੀ ਆਪਾਂ ਨੂੰ ਦੱਸਣਾ ਚਾਹੀਦਾ ਕਿ ਅਸਲ ਦੇ ਵਿੱਚ ਇਹ ਦੁਸ਼ਮਣ ਹੈ, ਤੁਹਾਡੇ ਮਜ਼ਦੂਰ ਜਮਾਤ ਦੇ ਦੁਸ਼ਮਣ ਹੈ। ਦੁਸ਼ਮਣ ਇਸ ਕਰਕੇ ਹੈ ਕਿ ਜਿਹੜੀ ਮਨੂ ਸਿਮਰਤੀ ਹੈ, ਮਨੂ ਸਿਮਰਤੀ ਕੀ ਕੀ ਗੱਲਾਂ ਕਹਿੰਦੀ ਹੈ ਕਿ ਇਹਨਾਂ ਦੇ ਮੂੰਹ ਤੇ ਕੁੱਜਾ ਬੰਨ੍ਹ ਦਿਓ, ਇਹਨਾਂ ਦੇ ਕੰਨਾਂ ਦੇ ਵਿੱਚ ਸਿੱਕਾ ਪਾ ਦਿਓ, ਇਹਨਾਂ ਨੂੰ ਪਰਛਾਵੇਂ ਦੇ ਸਮੇਂ ਦੇ ਵਿੱਚ ਜਦੋਂ ਸੂਰਜ ਛਿਪਦਾ ਹੋਵੇ, ਜਦੋਂ ਸੂਰਜ ਚੜ੍ਹਦਾ ਹੋਵੇ, ਉਦੋਂ ਪਿੰਡ 'ਚ ਵੜਨ ਦੀ ਆਗਿਆ ਨਾ ਦਿਓ, ਕਿਉਂਕਿ ਇਹਨਾਂ ਦਾ ਪਰਛਾਵਾਂ ਲੰਬਾ ਹੁੰਦਾ ਹੈ। ਜੇ ਪਰਛਾਵਾਂ ਸਾਡੇ ਤੇ ਪੈ ਗਿਆ, ਅਸੀਂ ਪਿੱਟੇ ਜਾਵਾਂਗੇ। ਇਹ ਗੱਲਾਂ ਉਹ ਮਜ਼ਦੂਰ ਭਾਈਆਂ ਤੱਕ ਇਹ ਲਿਜਾਊਗਾ ਕੌਣ? ਲਿਜਾਣਗੇ ਉਹ ਜਿਹੜੇ ਇਸ ਗੱਲ ਤੋਂ ਜਾਣੂ ਹੈ, ਲਿਜਾਣਗੇ ਉਹ ਜਿਹੜੇ ਇਸ ਗੱਲ ਤੋਂ ਚੇਤਨ ਹੈ, ਲਿਜਾਣਗੇ ਮਿੱਤਰੋ ਉਹ ਜਿਹੜੇ ਸਮਝਦੇ ਹੈ ਕਿ ਅਸਲ ਦੇ ਵਿੱਚ ਅਸੀਂ ਜਿਹੜਾ ਪੰਜਾਲੀ ਚੱਕੀ ਹੈ, ਜਿਹੜੀ ਲੜਾਈ ਨੂੰ ਲੈ ਕੇ ਤੁਰੇ ਹਾਂ, ਇਹ ਲੜਾਈ ਇਕੱਲੇ ਕਿਸਾਨਾਂ ਦੀ ਨਹੀਂ ਹੈ, ਇਹ ਲੜਾਈ ਸਾਰੇ ਲੋਕਾਂ ਦੀ ਹੈ। ਸਾਰੇ ਲੋਕਾਂ ਦੀ ਇਸ ਕਰਕੇ ਹੈ ਕਿ ਹਵਾ ਅਮੀਰ ਨੂੰ ਪੁੱਛ ਕੇ ਜਾਂ ਗਰੀਬ ਨੂੰ ਪੁੱਛ ਕੇ ਕਿਸੇ ਦੇ ਘਰੇ ਨਹੀਂ ਆਉਂਦੀ। ਰੋਸ਼ਨੀ ਐ ਨਹੀਂ ਆਉਂਦੀ ਵੀ ਇਹ ਮਜ਼ਦੂਰ ਦਾ ਘਰ ਹੈ ਜਾਂ ਅਮੀਰ ਦਾ ਘਰ ਹੈ। ਐਂ ਧਰਤੀ ਕਿਸੇ ਇਕੱਲੇ ਦੀ ਨਹੀਂ ਹੈ, ਧਰਤੀ ਸਾਰੇ ਲੋਕਾਂ ਦੀ ਹੈ ਜਿਹੜੇ ਲੋਕ ਇਹਦੇ ਉੱਤੇ ਜ਼ਿੰਦਗੀ ਬਸਰ ਕਰ ਰਹੇ ਹੈ। ਇਸ ਕਰਕੇ ਜਿਹੜੇ ਦੋ ਪਰਸੈਂਟ ਲੋਕ ਹੈ ਜਿਹੜੇ ਆਪਦੀ ਪੁੱਗਤ ਬਣਾਉਂਦੇ ਹੈ, ਇਹ ਦੋਸਤੋ ਆਪਾਂ ਨੂੰ ਸਮਝ ਲੈਣਾ ਚਾਹੀਦਾ ਹੈ ਕਿ ਉਹ ਸਾਰੇ ਲੋਕ ਹੈ ਜਿਹੜੇ ਕਦੇ ਛੱਤੀ ਰਾਜਿਆਂ ਦੇ ਰੂਪ ਦੇ ਵਿੱਚ ਇਹ ਪੰਜਾਬ ਦੀ ਧਰਤੀ ਦੇ ਉੱਤੇ ਰਾਜ ਕਰਦੇ ਰਹੇ ਹੈ, ਅੱਜ ਐਮ ਐਲ ਏ ਦੇ ਰੂਪ ਦੇ ਵਿੱਚ, ਅੱਜ ਐਮ ਪੀਆਂ ਦੇ ਰੂਪ ਦੇ ਵਿੱਚ। ਜਿਹੜੀ ਅਗਲੀ ਗੱਲ ਹੈ, ਮੈਂ ਪਹਿਲਾਂ ਬੋਲ ਕੇ ਗਿਆ ਵੀ ਇਹਨਾਂ ਦੀ ਕੋਈ ਜਾਤ ਨਹੀਂ, ਇਹਨਾਂ ਦਾ ਕੋਈ ਗੋਤ ਨਹੀਂ, ਇਹਨਾਂ ਦਾ ਕੋਈ ਧਰਮ ਨਹੀਂ। ਜਦੋਂ ਅਠਾਰਾਂ ਸੌ ਸਤਵੰਜਾ ਦਾ ਗਦਰ ਹੋਇਆ, ਉਦੋਂ ਇਹ ਸਾਰੇ ਮਹਾਰਾਜਿਆਂ ਨੇ, ਛੱਤੀ ਦੇ ਛੱਤੀ ਨੇ ਉਹਨਾਂ ਸਾਰਿਆਂ ਦੀ ਮਦਦ ਕੀਤੀ ਹੈ। ਜਦੋਂ ਸਾਡੇ ਯੋਧੇ ਲੜੇ ਹੈ, ਉਦੋਂ ਪਹਿਲਾਂ ਦੀ ਫੌਜ ਕਿੰਨੀ ਸੀ? ਅੰਗਰੇਜ਼ਾਂ ਕੋਲੇ ਚਾਲੀ ਹਜ਼ਾਰ ਫੌਜ ਸੀ, ਪਰ ਜਿਹੜੀ ਫੌਜੀ ਬਗਾਵਤ ਕੀਤੀ ਹੈ ਉਹ ਦੋ ਲੱਖ ਪੰਦਰਾਂ ਹਜ਼ਾਰ ਨੇ ਬਗਾਵਤ ਕੀਤੀ ਹੈ। ਹੁਣ ਤੁਸੀਂ ਕਹੋਗੇ ਵੀ ਉਹਨਾਂ ਕੋਲੇ ਫੌਜ ਤਾਂ ਚਾਲੀ ਹਜ਼ਾਰ ਸੀ, ਬਗਾਵਤ ਦੋ ਲੱਖ ਪੰਦਰਾਂ ਹਜ਼ਾਰ ਕਿਵੇਂ ਕਰ ਗਈ? ਜਿਹੜੇ ਰਾਜੇ ਮਹਾਰਾਜਿਆਂ ਦੀ ਫੌਜ ਸੀ, ਜਿਹੜੇ ਮੁਸਲਮ, ਚਾਹੇ ਮੁਸਲਮ ਸੀ, ਚਾਹੇ ਉਹ ਸਿੱਖ ਸੀ, ਜਿਹੜੇ ਵੀ ਰਾਜੇ ਸੀ, ਉਹਨਾਂ ਦੀਆਂ ਸਾਰਿਆਂ ਦੀਆਂ ਫੌਜਾਂ ਨੇ ਬਗਾਵਤ ਕਰੀ ਹੈ, ਉਹ ਸਾਰੇ ਬਾਗੀ ਹੋਏ ਹੈ। ਇਸ ਕਰਕੇ ਅੰਗਰੇਜ਼ਾਂ ਦਾ ਜਿਹੜਾ ਤਖਤ ਹੈ, ਉਹ ਮੂਧਾ ਮਾਰਿਆ ਗਿਆ। ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਨੂੰ ਸਾਰਿਆਂ ਨੂੰ ਇਸ ਗੱਲ ਦਾ ਤਰੱਦਦ ਕਰਨਾ ਪਊਗਾ। ਹੁਣ ਦੋਸਤੋ, ਅਗਲੀ ਗੱਲ ਇਹ ਹੈ ਵੀ ਜਦੋਂ ਆਪਾਂ ਇਹ ਕਹਿੰਦੇ ਆ ਵੀ ਯਾਰ ਵੋਟਾਂ ਨਾਲ ਪਾਰ ਨਹੀਂ ਹੋਣੀ ਬੇੜੀ, ਪਾਰ ਉਤਾਰਾ ਲੋਕਾਂ ਨੂੰ ਲੜ ਕੇ ਹੋਣਾ, ਇਹ ਤਾਂ ਆਪਣੇ ਅੱਗੇ ਪ੍ਰਤੱਖ ਨੂੰ ਪਰਮਾਉਣ ਦੀ ਲੋੜ ਨਹੀਂ ਹੈ, ਕਿਉਂਕਿ ਇਹ ਤਾਂ ਸਾਫ਼ ਹੋ ਗਿਆ ਕਿ ਜਦੋਂ ਕਹਿੰਦੇ ਸੀ ਕਿ ਮੋਦੀ ਹੈ ਤਾਂ ਮੁਮਕਿਨ ਹੈ, ਤੁਸੀਂ ਉਸ ਮੋਦੀ ਦੀ ਧੌਣ ਦੀ ਤੀਲੀ ਕੱਢ ਕੇ ਆਏ ਹੋ ਤੇ ਸਾਰੇ ਵਰਲਡ ਅੱਗੇ ਇੱਕ ਮੀਲ ਪੱਥਰ ਕੱਢ ਕੇ ਆਏ ਹੋ ਕਿ ਜੇ ਲੋਕ ਇਕੱਠੇ ਹੋ ਜਾਣ, ਜੇ ਲੋਕ ਸਿਰ ਜੋੜ ਕੇ ਬਹਿ ਜਾਣ, ਜੇ ਲੋਕ ਵਿਚਾਰਾਂ ਕਰ ਲੈਣ, ਤਾਂ ਵੱਡੇ ਵੱਡੇ ਹਾਕਮ ਨੂੰ ਹਰਾਇਆ ਜਾ ਸਕਦਾ ਹੈ। ਜਿਹੜਾ ਤੁਹਾਨੂੰ ਭੁਲੇਖਾ ਹੈ ਕਿ ਜਿਹੜੇ ਇੱਥੋਂ ਦੇ ਰਾਜ ਕਰਤੇ ਹੈ, ਇਹਨਾਂ ਕੋਲੇ ਫੌਜਾਂ ਨੇ, ਇਹਨਾਂ ਕੋਲੇ ਪੁਲਿਸ ਹੈ, ਇਹਨਾਂ ਕੋਲੇ ਸਾਰਾ ਸਿਸਟਮ ਹੈ, ਜਿਹੜਾ ਸਿਸਟਮ ਵਰਤ ਕੇ ਸਾਡੀ ਲਹਿਰ ਨੂੰ ਕੁਚਲ ਸਕਦੇ ਹੈ, ਇਹ ਕਦੇ ਵੀ ਕਿਸੇ ਦੇ ਵਿਚਾਰ ਨੂੰ ਕੁਚਲ ਨਹੀਂ ਸਕੇ। ਠੀਕ ਹੈ ਕਿ ਭਗਤ ਸਿੰਘ ਨੂੰ ਜਿਸਮਾਨੀ ਤੌਰ ਤੇ ਖਤਮ ਕਰਤਾ, ਪਰ ਉਹਦੇ ਵਿਚਾਰ ਜਿਹੜੇ ਹਵਾ ਅੱਜ ਵੀ ਪੂਰੇ ਮੁੱਕੇ ਲਹਿਰਾਉਂਦੇ ਐ, ਲਹਿਰਾਉਂਦੇ ਰਹਿਣਗੇ, ਉਦੋਂ ਤੱਕ ਲਹਿਰਾਉਂਦੇ ਰਹਿਣਗੇ ਜਦੋਂ ਤੱਕ ਉਹਦਾ ਜਿਹੜਾ ਕਿਹਾ ਸ਼ਬਦ ਹੈ ਕਿ ਲੋਕਾਂ ਨੂੰ ਉਦੋਂ ਤੱਕ ਲੜਨਾ ਪਊਗਾ ਜਦੋਂ ਤੱਕ ਇੱਕ ਮਨੁੱਖ ਦੇ ਹੱਥੋਂ ਦੂਜੇ ਮਨੁੱਖ ਦੀ ਲੁੱਟ ਖਤਮ ਨਹੀਂ ਹੁੰਦੀ, ਇੱਕ ਸੂਬੇ ਦੇ ਵੱਲੋਂ ਦੂਜੇ ਸੂਬੇ ਦੀ ਲੁੱਟ ਨਹੀਂ ਖਤਮ ਹੁੰਦੀ, ਇੱਕ ਦੇਸ਼ ਦੀ ਲੁੱਟ ਜਦੋਂ ਦੂਜੇ ਦੇਸ਼ ਕਰਦੇ ਹੈ, ਜਿਹੜੇ ਸਾਮਰਾਜੀ ਹੈ, ਇਹ ਉਦੋਂ ਨਹੀਂ ਖਤਮ ਹੁੰਦੀ। ਅਗਲੀ ਗੱਲ ਦੋਸਤੋ ਇਹ ਹੈ ਕਿ ਜਿਹੜੇ ਤੁਹਾਡੀਆਂ ਚੋਣਾਂ ਦੇ ਵਿੱਚ ਜਿੰਨੇ ਵੀ ਆਏ ਹੈ ਤੇ ਜਿੰਨੇ ਵੀ ਆਉਣਗੇ, ਇਹ ਸਾਰੇ ਉਸ ਨੀਤੀ ਦੇ ਉੱਤੇ ਪੂਰੇ ਪਰਪੱਕ ਹੈ। ਇਹ ਫਿਰ ਜਦੋਂ ਨੀਤੀ ਦੇ ਪਰਪੱਕ ਹੈ, ਇਹਦਾ ਮਤਲਬ ਸਾਫ਼ ਹੈ ਕਿ ਉਰੇ ਦੋ ਤਰ੍ਹਾਂ ਦੇ ਲੋਕ ਰਹਿੰਦੇ ਹੈ। ਇਹ ਉਹ ਜਿਹੜੇ ਸਾਡੀ ਸਾ ਪਹਿਲੀ ਪਾਤਸ਼ਾਹੀ ਗੁਰੂ ਨਾਨਕ ਕਹਿ ਕੇ ਗਿਆ, ਲਖੀਰ ਖਿੱਚ ਕੇ ਗਿਆ ਸੀ ਕਿ ਇੱਕ ਪਾਸੇ ਆਹ ਬਰਮ ਭੋਜ ਵਾਲੇ ਹੈ ਤੇ ਇੱਕ ਪਾਸੇ ਆ ਕੋਦਰੇ ਦੀ ਰੋਟੀ ਵਾਲੇ ਹੈ। ਅੱਜ ਵੀ ਲੜਾਈ ਉਸ ਥਾਂ ਦੇ ਉੱਤੇ ਹੀ ਹੈ। ਇਹਦਾ ਮਤਲਬ ਸਾਫ਼ ਹੈ ਕਿ ਉਹਨਾਂ ਦਾ ਰਾਹ ਵੋਟਾਂ ਦਾ ਰਾਹ ਹੈ, ਸਾਡਾ ਰਾਹ ਸੰਘਰਸ਼ਾਂ ਦਾ ਰਾਹ ਹੈ। ਇਸ ਕਰਕੇ ਜਦੋਂ ਲੋਕਾਂ ਨੂੰ ਇਕੱਠੇ ਕਰ ਲਾਂਗੇ, ਜਦੋਂ ਲੋਕਾਂ ਨੂੰ ਇਹ ਗੱਲ ਜਚਾ ਦਾਂਗੇ, ਤਾਂ ਪਿੰਡਾਂ ਦੇ ਵਿੱਚ ਪਹਿਲਾਂ ਆਪਾਂ ਕਿਹਾ ਕਰਦੇ ਆ ਤੋਂ ਦਸ ਸਾਲ ਪਹਿਲਾਂ ਕਿ ਘੇਰ ਘੇਰ ਪੁੱਛੋ ਵੋਟਾਂ ਪਾਉਣ ਵਾਲਿਓ, ਸਾਡਾ ਕਿਉਂ ਹੈ ਮੰਦਾ ਹਾਲ। ਅੱਜ ਉਹੀ ਲੋਕ ਹੈ ਨਾ ਥਾਂ ਥਾਂ ਘੇਰ ਕੇ ਸਵਾਲ ਕਰਦੇ ਹੈ। ਜਦੋਂ ਲੋਕ ਹੋਰ ਚੇਤਨ ਹੋ ਗਏ, ਜਦੋਂ ਲੋਕ ਹੋਰ ਸਿਆਣੇ ਹੋ ਗਏ, ਜਦੋਂ ਸਾਡੀਆਂ ਗਲਵੱਕੜੀਆਂ ਮਜ਼ਦੂਰਾਂ ਨਾਲ ਤੇ ਦੁਕਾਨਦਾਰਾਂ ਨਾਲ, ਮੁਲਾਜ਼ਮਾਂ ਨਾਲ, ਛੋਟੇ ਕਾਰੋਬਾਰੀਆਂ ਨਾਲ, ਉਹਨਾਂ ਨਾਲ ਪੈ ਗਈਆਂ, ਤਾਂ ਅੱਗ ਦੀਆਂ ਲਾਟਾਂ ਜਦੋਂ ਇਹ ਤੁਰਿਆ ਕਰਨਗੇ, ਇਹਨਾਂ ਦੇ ਪੈਰਾਂ 'ਚ ਉਦੋਂ ਬਲਿਆ ਕਰਨਗੀਆਂ। ਇਸ ਕਰਕੇ ਇਹ ਜਿਹੜਾ ਤੁਸੀਂ ਉੱਦਮ ਕੀਤਾ ਹੈ, ਤੁਹਾਡੇ ਉੱਦਮ ਨੂੰ ਸਲਾਮ ਹੈ, ਤੁਹਾਡੀ ਮਿਹਨਤ ਨੂੰ ਸਲਾਮ ਹੈ। ਇਹ ਸਲਾਮ ਆਉਂਦੇ ਦਿਨਾਂ ਦੇ ਵਿੱਚ ਇਹ ਰੰਗ ਲਿਆਊਗੀ ਤੇ ਸਾਰੇ ਲੋਕਾਂ ਦਾ ਜਿਹੜੀ ਅਸੀਂ ਰੋਜ਼ ਅਰਦਾਸ ਕਰਦੇ ਹਾਂ ਕਿ ਡਿੱਗੇ ਪਏ ਨੂੰ ਛਾਤੀ ਨਾਲ ਲਾਵਾਂਗੇ, ਇਹ ਕੰਮ ਮਿੱਤਰੋ ਤੁਸੀਂ ਕਰਨਾ ਹੈ, ਕਿਉਂਕਿ ਜਿਹੜਾ ਹਿੰਦੁਸਤਾਨ ਹੈ, ਜਿਹੜਾ ਭਾਰਤ ਹੈ, ਇਹ ਖੇਤੀ ਪ੍ਰਧਾਨ ਦੇਸ਼ ਹੈ। ਜਿਹੜੇ ਖੇਤੀ ਕਰਨ ਵਾਲੇ ਯੋਧੇ ਹੈ, ਉਹ ਯੋਧੇ ਇਸ ਲੜਾਈ ਦੇ ਵਿੱਚ ਲਿਸ਼ਕਣਗੇ ਤੇ ਰੰਗ ਭਰਨਗੇ ਤੇ ਉਹਨਾਂ ਸਾਰਿਆਂ ਨੂੰ ਆਉਣ ਲਈ ਤਿਆਰ ਕਰਨਗੇ। ਆਸ ਕਰਾਂਗੇ ਕਿ ਇਹ ਜਿਹੜੀ ਗੱਲ ਆਪਾਂ ਕਰ ਰਹੇ ਹਾਂ, ਇਹ ਪਿੰਡਾਂ 'ਚ ਰੈਲੀਆਂ ਕਰਕੇ ਕਰੋ, ਬਲਾਕਾਂ 'ਚ ਰੈਲੀਆਂ ਕਰਕੇ ਕਰੋ, ਪਿੰਡ 'ਚ ਤਿਆਰੀਆਂ ਕਰਨ ਦੇ ਲਈ ਢੋਲ ਮਾਰਚ ਕਰੋ, ਉੱਥੇ ਹੋਰ ਤਿਆਰੀਆਂ ਕਰੋ, ਤਾਂ ਕਿ ਵੋਟਾਂ ਵਾਲਿਆਂ ਨੂੰ ਲੋਕ ਮੂੰਹ ਨਾ ਲਾਉਣ ਤੇ ਉਹ ਆਪਦੀ ਜੀ ਸੱਚੀ ਸੁੱਚੀ ਕਿਰਤ ਹੈ ਉਹਨੂੰ ਬਚਾਉਣ ਦੇ ਲਈ ਸੰਘਰਸ਼ ਦੇ ਰਾਹ ਦੇ ਉੱਤੇ ਆਉਣ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ। ਇਹ ਸਨ ਜਨਕ ਸਿੰਘ ਜੀ ਭੁਟਾਲ, ਸੂਬਾ ਮੀਤ ਪ੍ਰਧਾਨ, ਜਿਨ੍ਹਾਂ ਨੇ ਬੜੇ ਵਿਸਤਾਰ ਨਾਲ ਤੁਹਾਡੇ ਨਾਲ ਆਪਣੇ ਵਿਚਾਰ ਸਾਂਝੇ ਰੱਖੇ ਨੇ।